ਲੈ ਵੀ ਸੱਜਣੋ, ਤੁਹਾਡਾ ਮੋਟਾਪਾ ਘਟਾਉਣ ਜਾਂ ਵਜਨ ਵਧਾਉਣ ਦਾ ਬਹੁਤ ਘੈਂਟ ਤਰੀਕਾ ਗਾ, ਦੇਸੀ ਨੁਸਖਾ ਗਾ, ਦੇਸੀ ਦਵਾਈਆਂ ਜੜੀਆਂ ਬੂਟੀਆਂ ਨਾਲ ਵਜਨ ਘਟਾਓ ਜਾਂ ਵਧਾਓ। ਕਹਿਣ ਤੋਂ ਭਾਵ ਦੁਬਾਰੇ ਨਹੀਂ ਵਧਦਾ ਹੈਗਾ। ਇੱਕ ਹੋਰ ਦਿੱਕਤ ਆ ਜਾਂਦੀ ਆ ਕੋਈ, ਜਿਵੇਂ ਹੁੰਦੇ ਨੇ ਪ੍ਰੋਡਕਟ ਮਾਰਕੀਟ 'ਚ ਜਿਹੜੇ ਮਹਿੰਗੇ ਮਹਿੰਗੇ ਨੇ, ਇਹ ਮਹਿੰਗਾ ਨਹੀਂ ਹੈਗਾ, ਇਹ ਸਸਤਾ ਗਾ। ਉਹ ਕਹਿੰਦੇ ਨੇ ਵੀ ਰੋਟੀ ਬੰਦ ਕਰ ਦਿਓ ਜੀ, ਆਹ ਕਰ ਲਓ, ਵਾਹ ਕਰ ਲਓ, ਉਹ ਚੀਜ਼ਾਂ ਵੀ ਦਿੱਕਤ ਨਹੀਂ ਆਊ। ਦੇਸੀ ਤਰੀਕੇ ਨਾਲ ਤੁਹਾਡਾ ਵਜਨ ਘਟੂਗਾ ਵੀ ਜਾਂ ਵਧਾਉਣਾ ਵਧੂਗਾ ਵੀ। ਆਪਣੇ ਨਾਲ ਨੇ ਵੈਦ ਜੀ। ਵੀਰ ਜੀ, ਕਿੰਨੇ ਟਾਈਮ 'ਚ ਘਟਾ ਦੋਗੇ?
1-1.5 ਮਹੀਨੇ 'ਚ ਜੀ।
ਐਨ ਪੂਰਾ ਮੇਰਾ ਹੁਣ ਮੇਰਾ ਭੇਟ ਆ, ਮੈਂ ਅੱਜ ਸ਼ੁਰੂ ਕਰੂੰਗਾ।
ਹਾਂਜੀ।
ਮੈਨੂੰ ਕਿੰਨੇ ਟਾਈਮ 'ਚ ਐਨ ਫਲੈਟ ਸਕਰੀਨ ਕਰ ਦੋਗੇ?
ਤੁਹਾਨੂੰ ਕਰ ਦਾਂਗੇ, 1.5 ਮਹੀਨੇ ਕਰ ਦਾਂਗੇ।
ਡੇਢ ਮਹੀਨੇ, ਜਦ ਮਹੀਨੇ ਦੇ ਵਿੱਚ ਕਹਿੰਦੇ ਨੇ 2 ਮਹੀਨੇ ਦਿੱਤੇ ਜੀ। ਲੈ ਮਿੱਤਰੋ, ਕਿੰਨੀ ਕੁ ਗਾਰੰਟੀ ਲੈਂਦੇ ਹੋ ਜੀ ਤੁਸੀਂ?
500% ਦੀ।
500%?
ਜੀ।
ਬਾਹਲੀ ਵੱਡੀ ਗਾਰੰਟੀ ਨਹੀਂ ਚੱਕ ਲਈ।
ਹਿੱਕ ਠੋਕ ਕੇ ਕਹਿਣੀ ਹੈ ਜੀ।
ਅੱਛਾ, ਸਾਰੀਆਂ ਚੀਜ਼ਾਂ ਦੇਸੀ ਹੋਣਗੀਆਂ, ਕੋਈ ਸਾਈਡ ਇਫੈਕਟ?
ਨਹੀਂ ਜੀ ਨਹੀਂ, ਸਭ ਦੇਸੀ ਹੋਊ।
ਦੁਬਾਰੇ ਤਾਂ ਨਹੀਂ ਵੱਧਦਾ?
ਨਹੀਂ ਜੀ ਨਹੀਂ।
ਜਾਂ ਦੁਬਾਰੇ ਵਜਨ ਘਟਦਾ ਤਾਂ ਨਹੀਂ ਜਿਹਦਾ?
ਨਹੀਂ ਜੀ ਨਹੀਂ ਜੀ ਨਹੀਂ।
ਲਓ ਜੀ ਮਿੱਤਰੋ, ਗੱਲ ਇਹ ਆ ਵੀ ਵਾਅਦਾ ਵੀ ਕਰਦੇ ਨੇ, ਦਾਅਵਾ ਵੀ ਕਰਦੇ ਨੇ, 500% ਲੈਂਦੇ ਨੇ ਗਾਰੰਟੀ। ਦਵਾਈ ਚਾਹੇ ਘਰੇ ਮੰਗਾ ਲਓ, ਚਾਹੇ ਇਹ ਸੰਗਰੂਰ ਸ਼ੁੱਧ ਜਨਾਨੀ ਵੈਦਖਾਨਾ ਦਵਾਖਾਨਾ ਜਿਹੜਾ ਆਯੁਰਵੈਦਿਕ, ਇੱਥੇ ਆ ਕੇ ਲੈ ਲਓ। ਲਓ ਜੀ, ਘਟੂਗਾ ਵੀ ਵਧੂਗਾ ਵੀ, ਸੰਪਰਕ ਕਰ ਲਓ, ਸਕਰੀਨ ਤੇ ਨੰਬਰ ਦਿੱਤਾ, ਐਡਰੈਸ ਵੀ ਦਿੱਤਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।